ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਲਓ ਜੀ, ਅੱਜ ਦੀ ਵੀਡੀਓ ਥੋੜ੍ਹੀ ਜਿਹੀ ਲੇਟ ਹੋ ਗਈ, ਆਪਾਂ ਹੁਣ ਪਾਉਣ ਲੱਗੇ ਹਾਂ। ਪਸ਼ਮੀਨੇ ਸਿਲਕ ਦਾ ਭੈਣਾਂ ਦਾ ਇੰਨਾ ਕੁ ਵਧੀਆ ਰਿਸਪੌਂਸ ਰਿਹਾ ਸੀ ਕਿ ਆਪਾਂ ਸਾਰੇ ਸੂਟ ਆਪਣੇ ਸੋਲਡ ਆਊਟ ਹੋ ਗਏ ਸੀਗੇ। ਕੁਛ ਕੁ ਕਲਰ ਆਪਾਂ ਨੂੰ ਸਾਰੇ ਤਾਂ ਨਹੀਂ ਰਿਪੀਟ 'ਚ ਮਿਲੇ ਹੈਗੇ, ਜਿੰਨੇ ਵੀ ਆਪਾਂ ਉਦੋਂ ਤਾਂ ਵੀਹ ਬਾਈ ਕਲਰ ਲੈ ਕੇ ਆਏ ਸੀਗੇ। ਕੁਛ ਕੁ ਕਲਰ ਮਿਲੇ ਨੇਗੇ ਆਪਾਂ ਨੂੰ, ਜਿਹੜੇ ਮੈਂ ਤੁਹਾਨੂੰ ਦਿਖਾਉਣ ਲੱਗੀ ਹਾਂ, ਪਰ ਲੈ ਕੇ ਆਵਾਂਗੇ ਜ਼ਰੂਰ। ਸਾਰੇ ਕਲਰ ਦੁਬਾਰਾ ਤੋਂ ਰਿਪੀਟ ਕਰਨ ਦੀ ਕੋਸ਼ਿਸ਼ ਕਰਾਂਗੇ, ਕਿਉਂਕਿ ਆਉਂਦੇ ਰਹਿਣਗੇ। ਹਜੇ ਤਾਂ ਥੋੜ੍ਹਾ ਜਿਹਾ ਕੁ ਜਿੰਨਾ ਕੁ ਸਟੱਫ ਬਣੀ ਜਾਂਦਾ ਪਿੱਛੋਂ ਆਪਾਂ ਲਈ ਜਾਂਦੇ ਆਂਗੇ, ਅਤੇ ਉਹਦੇ ਅਕੋਰਡਿੰਗ, ਕਿਉਂਕਿ ਨਾਲ ਦੀ ਨਾਲ ਹੀ ਭੈਣਾਂ ਨੇ ਲੈ ਲਏ ਸੀਗੇ ਅਤੇ ਵਰਕ ਵਗੈਰਾ ਵਾਸਤੇ ਵੀ ਚਲੇ ਗਏ। ਉਹਨਾਂ ਦੀ ਵੀ ਵੀਡੀਓ ਪਾਵਾਂਗੇ ਜਲਦੀ ਜਦੋਂ ਰੈਡੀ ਹੋ ਗਏ। ਲਓ ਜੀ, ਬਹੁਤ ਸੋਹਣਾ। ਇਹਨੂੰ ਰਿਵਰਸੀਬਲ ਪਸ਼ਮੀਨਾ ਵੀ ਕਿਹਾ ਜਾਂਦਾ ਕਿਉਂਕਿ ਇਹ ਦੋਨੋਂ ਸਾਈਡ ਤੋਂ ਬਣ ਜਾਂਦਾ ਹੈਗਾ। ਕਿਸੇ ਵੀ ਸਾਈਡ ਤੋਂ ਆਪਾਂ ਇਹਨੂੰ ਵਰਕ ਕਰਵਾ ਕੇ ਸਟਿਚ ਕਰਵਾ ਸਕਦੇ ਹਾਂਗੇ। ਸਿਲਕ ਪਸ਼ਮੀਨਾ ਭੁਪਿੰਦਰਾ ਬ੍ਰਾਂਡ ਦਾ ਰਹੂਗਾ ਜੀ। ਦੇਖੋ, ਸਭ ਤੋਂ ਪਹਿਲੀ ਗੱਲ ਹੁੰਦੀ ਹੈ ਬ੍ਰਾਂਡ ਦੀ ਵੀ ਕਿਹੜੇ ਬ੍ਰਾਂਡ ਦੀ ਚੀਜ਼ ਹੈਗੀ ਹੈਗੀ, ਅਤੇ ਕਿਉਂਕਿ ਹਰ ਇੱਕ ਚੀਜ਼ ਦੇ ਦੇਖੋ, ਹਰ ਇੱਕ ਚੀਜ਼ ਹੈ ਜਿਹੜੀ ਉਹ ਕਾਫੀ ਹਰ ਇੱਕ ਮਿੱਲ ਬਣਾਉਂਦੀ ਹੈਗੀ, ਹਰ ਇੱਕ ਮਿੱਲ ਦਾ ਆਪਣਾ ਆਪਣਾ ਰੇਟ ਹੁੰਦਾ ਹੈਗਾ, ਹਰ ਇੱਕ ਚੀਜ਼ ਆਪਣਾ ਆਪਣਾ ਫੈਬਰਿਕ ਹੁੰਦਾ ਵੀ ਕੌਣ ਕਿਹੋ ਜਿਹਾ ਫੈਬਰਿਕ ਲਗਾ ਰਿਹਾ ਹੈਗਾ, ਹੈ ਨਾ, ਉਹਦੇ ਅਕੋਰਡਿੰਗ ਹੀ ਰੇਟ ਹੁੰਦੇ ਨੇ ਜੀ। ਦੇਖੋ, ਆਪਾਂ ਜਿਹੜੀ ਚੀਜ਼ ਹੈਗੀ ਆਪਾਂ ਉਹੀ ਦੱਸਣਾ ਚਾਹੁੰਦੇ ਹੈਗੇ ਵੀ ਇਹ ਆਪਣੇ ਕੋਲੇ ਭੁਪਿੰਦਰਾ ਬ੍ਰਾਂਡ ਦਾ ਹੈਗਾ ਹੈਗਾ ਅਤੇ ਬਹੁਤ ਵਧੀਆ ਸਟੱਫ ਹੈਗਾ ਅਤੇ ਬਹੁਤ ਲਾਜਵਾਬ ਸਟੱਫ ਹੈਗਾ। ਜਿਹੜੀਆਂ ਭੈਣਾਂ ਬਹੁਤ ਜ਼ਿਆਦਾ ਸਿੰਥੈਟਿਕ ਨਹੀਂ ਪਾ ਕੇ ਖੁਸ਼ ਹੈਗੀਆਂ, ਬਾਕੀ ਇਹ ਵੀ ਹੈਗਾ ਵੀ ਸਿੰਥੈਟਿਕ ਆਪਾਂ ਜਿਵੇਂ ਮੇਨ ਡੇ ਪਾ ਲੈਂਦੇ ਹਾਂ, ਅੱਗੇ ਪਿੱਛੇ ਇਹ ਸ਼ਾਈਨਿੰਗ ਵਾਲਾ ਸਟੱਫ ਹੈਗਾ, ਇਹਦੇ ਉੱਤੇ ਆਪਾਂ ਵਰਕ ਕਰਵਾ ਕੇ ਪਾ ਸਕਦੇ ਹਾਂ, ਬਹੁਤ ਸੋਹਣਾ ਲੱਗਦਾ ਹੈਗਾ। ਮੈਂ ਉਸ ਦਿਨ ਵੀ ਮੇਰੀ ਵੀ ਫੋਟੋ ਲਗਾਉਣੀ ਭੁੱਲ ਗਈ ਸੀ, ਅੱਜ ਜ਼ਰੂਰ ਲਗਾਵਾਂਗੇ ਆਪਾਂ ਮੇਰੀ ਪਿਕਸ ਨਾਲ, ਜਿਹੜਾ ਮੇਰਾ ਸੂਟ ਬਣਿਆ ਹੋਇਆ ਔਰੇਂਜ ਕਲਰ ਦਾ, ਅਤੇ ਉਹਦੇ 'ਤੇ ਮੈਂ ਜ਼ਰੂਰ ਪਿਕਸ ਲਗਾਉਣ ਦੀ ਕੋਸ਼ਿਸ਼ ਕਰਾਂਗੀ ਅੱਜ ਕਿ ਤੁਹਾਨੂੰ ਪਿਕਸ ਲਗਾ ਕੇ ਦਿਖਾ ਸਕੀ ਵੀ ਵਰਕ ਕਿੱਦਾਂ ਦਾ ਹੁੰਦਾ ਹੈਗਾ। ਅਤੇ ਲਓ ਜੀ, ਬਹੁਤ ਸੋਹਣਾ ਇਹ ਰਸਟ ਕਲਰ ਹੈਗਾ, ਬਲੈਕ ਦੇ ਨਾਲ ਇਹਦਾ ਜਿਹੜੀ ਡਬਲ ਟੋਨ ਹੈਗੀ। ਅਤੇ ਨੈਕਸਟ ਕਲਰ ਆ ਗਿਆ ਜੀ, ਦੇਖੋ ਕਿੰਨਾ ਪਿਆਰਾ ਜਿਹਾ, ਜਿਹੜਾ ਪਿਓਰ ਦੇ ਵਿੱਚ ਰਾਣੀ ਸ਼ੇਡ ਹੁੰਦਾ ਉਹ ਗ੍ਰੀਨ ਨਾਲ ਇਹਦੀ ਸ਼ਾਈਨਿੰਗ ਹੈਗੀ ਹੈਗੀ। ਬਹੁਤ ਸੋਹਣਾ ਕਲਰ, ਇਹਨਾਂ 'ਤੇ ਵਰਕ ਬਹੁਤ ਸੋਹਣਾ ਹੁੰਦਾ ਜੀ। ਸਭ ਤੋਂ ਮੇਨ ਗੱਲ ਹੈ ਵੀ ਇਹਨਾਂ 'ਤੇ ਵਰਕ ਬਹੁਤ ਪਿਆਰਾ ਹੁੰਦਾ ਹੈਗਾ। ਪਹਿਲਾਂ ਵੀ ਆਪਾਂ ਕਸਟਮਰਾਂ ਦੇ ਤਿਆਰ ਕਰਵਾਏ ਸੀਗੇ, ਬਹੁਤ ਸੋਹਣਾ ਵਰਕ ਹੁੰਦਾ। ਤੁਸੀਂ ਮੇਰੀ ਇੰਸਟਾਗ੍ਰਾਮ I D Gurmehar boutique Jakhal 'ਤੇ ਜਾ ਕੇ ਚੈੱਕ ਕਰ ਸਕਦੇ ਹੋ ਲਾਸਟ ਈਅਰ ਦੀਆਂ ਪਿਕਸ ਅਤੇ ਜਿਹੜੇ ਆਪਾਂ ਨੇ ਵਰਕ ਕਰਵਾਏ ਸੀਗੇ, ਬਹੁਤ ਪਿਆਰਾ ਵਰਕ ਹੁੰਦਾ ਇਹਨਾਂ ਦੇ ਉੱਤੇ। ਦੇਖੋ, ਜਿਹਦਾ ਲਾਈਟ ਸ਼ੇਡ ਹੈਗਾ, ਇਹਨੂੰ ਕਿਸੇ ਵੀ ਉਹ ਤੋਂ ਸਟਿਚ ਕਰਵਾ ਸਕਦੇ ਹੋਗੇ, ਬਹੁਤ ਸੋਹਣਾ। ਇਹਦੇ ਉੱਤੇ ਬਹੁਤ ਸੋਹਣੀ ਆਪਾਂ ਨੇ ਨਾ ਆਂਟੀਆਂ ਲਈ ਸੂਟ ਤਿਆਰ ਕਰਵਾਇਆ ਸੀ ਇਸ ਕਲਰ 'ਤੇ ਲਾਸਟ ਈਅਰ, ਅਤੇ ਉਹਦੇ 'ਤੇ ਵੇਲ ਪਵਾਈ ਸੀਗੀ, ਘੇਰੇ ਬਾਜੂ ਦਾ ਵਰਕ ਹੋਇਆ ਸੀ, ਬਹੁਤ ਸੋਹਣਾ ਕੱਟ ਵਰਕ ਹੋਇਆ ਸੀ ਇਹਦੇ ਉੱਤੇ, ਬਹੁਤ ਪਿਆਰਾ। ਲਾਈਟ ਲਾਈਟ ਜਿਹੇ ਕਲਰ ਪਵਾ ਕੇ ਬਹੁਤ ਸੋਹਣਾ ਸੂਟ ਹੈ ਜਿਹੜਾ, ਬਟ ਇਹ ਤਾਂ ਚਲੋ ਗਰਲਿਸ਼ ਵੀ ਪਾ ਸਕਦੀਆਂ ਨੇ, ਬਟ ਵੈਸੇ ਇਹ ਸਿਆਣਿਆਂ ਵਾਲਾ ਕਲਰ ਵੀ ਹੈਗਾ ਅਤੇ ਬਹੁਤ ਵਧੀਆ ਕਲਰ ਹੈ। ਅਤੇ ਨੈਕਸਟ ਕਲਰ ਆ ਗਿਆ ਜੀ ਇਹ ਵਾਲਾ, ਅਤੇ ਇਹ ਕਲਰ ਦੀ ਬਾਹਲੀ ਡਿਮਾਂਡ ਸੀਗੀ, ਪਰ ਸੂਟ ਆਪਾਂ ਨੂੰ ਦੋ ਦੋ ਹੀ ਮਿਲੇ ਨੇ ਇਹਨਾਂ ਦੇ ਵਿੱਚ, ਦੋ ਦੋ ਹੀ ਮਿਲੇ ਨੇਗੇ। ਇਹਦੀ ਡਿਮਾਂਡ ਕਾਫੀ ਆਈ ਸੀ ਆਪਣੇ ਕੋਲੇ ਹੁਣ ਵੀ।
ਤੇ ਲਓ ਜੀ, ਜਿਹੜੀ ਭੈਣ ਨੇ ਸਭ ਤੋਂ ਪਹਿਲਾਂ ਵੀਡੀਓ ਦੇਖ ਲਈ, ਜਿਨ੍ਹਾਂ ਦੀ ਪੇਮੈਂਟ ਸਭ ਤੋਂ ਪਹਿਲਾਂ ਆ ਗਈ, ਦੇਖੋ ਜਿਹਦਾ ਸਭ ਤੋਂ ਪਹਿਲਾਂ ਆਪਾਂ ਨੂੰ ਮੈਸੇਜ ਆ ਗਿਆ ਜੀ, ਉਹਦੇ ਲਈ ਰੱਖ ਦਿੱਤਾ ਜਾਊਗਾ। ਇਹ ਨਾ ਕਿਹਾ ਕਰੋ ਜੀ ਜਦੋਂ ਅਸੀਂ ਮੈਸੇਜ ਕਰਦੇ ਹਾਂ ਤੁਸੀਂ ਕਹਿੰਦੇ ਹੋ ਸੋਲਡ ਆਊਟ ਹੋ ਗਈ ਜੀ, ਹੋ ਜਾਂਦੇ ਨੇਗੇ। ਤੁਸੀਂ ਫਟਾਫਟ ਵੀਡੀਓ ਚੈੱਕ ਕਰਕੇ, ਬਾਕੀ ਥੋੜ੍ਹਾ ਜਿਹਾ ਕੁ ਟਾਈਮਿੰਗ ਦੀ ਮੇਰੀ ਵੀ ਖੈਰ ਗਲਤੀ ਹੈ ਇਸ ਚੀਜ਼ 'ਚ ਵੀ ਮੈਂ ਟਾਈਮਿੰਗ 'ਤੇ ਵੀਡੀਓ ਨਹੀਂ ਪਾ ਰਹੀ ਹੈਗੀ। ਡੇਲੀ ਟਾਈਮਿੰਗ 'ਤੇ ਪੈ ਰਹੀ ਸੀਗੀ, ਬਟ ਹੁਣ ਅੱਜ ਫੇਰ ਉਹੀ ਪ੍ਰੋਬਲਮ ਜੀ ਹੋ ਗਈ ਤੇ ਕੀ ਆਪਾਂ ਅੱਗੇ ਪਿੱਛੇ ਹੋ ਗਿਆ। ਲਓ ਜੀ, ਬਹੁਤ ਸੋਹਣਾ ਹੈਗਾ, ਬਹੁਤ ਸੋਹਣਾ ਇਹ ਵੀ। ਜਿੱਦਾਂ ਇਹ ਵਾਲਾ ਸੀਗਾ ਜਿਹੜਾ, ਇਹ ਜਿਵੇਂ ਆਪਾਂ ਕਹਿ ਦਿੰਦੇ ਹੈਗੇ ਔਰੇਂਜ ਦੇ ਵਿੱਚ ਸੀਗਾ, ਔਰੇਂਜ ਦਾ ਅੰਬਾ ਜਿਹਾ, ਤੇ ਇਹ ਮੈਰੂਨ ਤੇ ਗ੍ਰੀਨ ਦਾ। ਗ੍ਰੀਨ ਵੀ ਬਹੁਤ ਸੋਹਣਾ ਜਿਹਾ ਗ੍ਰੀਨ ਹੈਗਾ, ਪੈਰਟ ਜਿਹਾ ਗ੍ਰੀਨ ਹੈਗਾ ਇਹਦੇ ਵਿੱਚ, ਬਹੁਤ ਸੋਹਣਾ ਕਲਰ ਹੈਗਾ ਇਹ ਵੀ। ਕਲਰ ਸਾਰੇ ਸੋਹਣੇ ਨੇਗੇ। ਜਿਵੇਂ ਇਹ ਵਾਲਾ ਕਲਰ ਹੈ, ਇਹ ਵਿਦਆਊਟ ਸ਼ਾਈਨਿੰਗ ਵਾਲਾ ਹੈਗਾ, ਇਹ ਵਿਦਆਊਟ ਸ਼ਾਈਨਿੰਗ ਵਾਲਾ ਹੈਗਾ, ਡਬਲ ਟੋਨ ਪਸ਼ਮੀਨੇ ਦੇ ਹੀ ਹੈਗਾ। ਬਲੈਕ ਵੀ ਡਬ ਕਿਉਂਕਿ ਬਲੈਕ ਦੇ ਵਿੱਚ ਵੀ ਸ਼ਾਈਨਿੰਗ ਨਹੀਂ ਆਉਂਦੀ ਹੈਗੀ, ਇਹ ਵੀ ਵਿਦਆਊਟ ਉਹਦੇ। ਇਹਦੇ ਵਿੱਚ ਸ਼ਾਈਨਿੰਗ ਵਾਲਾ ਵੀ ਮਿਲ ਜੂਗਾ, ਬਟ ਇਹ ਸ਼ਾਈਨਿੰਗ ਵਾਲਾ ਨਹੀਂ ਹੁੰਦਾ, ਬਲੈਕ ਵਿਦਆਊਟ ਸ਼ਾਈਨਿੰਗ ਤੋਂ ਮਿਲਦਾ ਹੈਗਾ। ਉਸ ਤੋਂ ਬਾਅਦ ਆ ਗਿਆ ਜੀ ਔਰੇਂਜ, ਤੇ ਔਰੇਂਜ ਤੇ ਯੈਲੋ ਦਾ ਬਹੁਤ ਸੋਹਣਾ ਹੈਗਾ ਇਹ ਵੀ ਕਲਰ। ਕਲਰ ਸਾਰੇ ਬਹੁਤ ਸੋਹਣੇ ਨੇ ਜੀ। ਇਹ ਆ ਗਿਆ ਜੀ ਕਾਪਰ ਜਿਹਾ ਸ਼ੇਡ ਹੈਗਾ, ਬਹੁਤ ਪਿਆਰਾ, ਤੇ ਇਹਦੇ ਨਾਲ ਨਾ ਬੋਟਲ ਗ੍ਰੀਨ ਦਾ ਉਹ ਹੋਇਆ ਹੋਇਆ ਹੈਗਾ, ਬੋਟਲ ਗ੍ਰੀਨ ਦਾ ਕੰਬੀਨੇਸ਼ਨ ਹੈਗਾ ਇਹਦੇ ਨਾਲ। ਬਹੁਤ ਸੋਹਣਾ ਸਟੱਫ ਹੈ, ਸਟੱਫ ਬਹੁਤ ਸੋਹਣਾ ਹੈਗਾ। ਬਾਕੀ ਗੱਲ ਰਹੀ, ਭੈਣਾਂ ਪੁੱਛਦੀਆਂ ਨੇ ਜੀ ਵੀ ਤੇ ਲਾਈਨਿੰਗ ਲੱਗੂਗੀ ਜਾਂ ਨਹੀਂ। ਦੇਖੋ ਜੀ, ਵੈਸੇ ਤਾਂ ਕੋਈ ਜ਼ਰੂਰਤ ਵੀ ਨਹੀਂ ਹੈਗੀ, ਬਟ ਤੁਸੀਂ ਲਗਵਾ ਵੀ ਸਕਦੇ ਹੋ, ਕਿਉਂਕਿ ਪਸ਼ਮੀਨਾ ਸਿਲਕ ਹੈਗਾ ਇਹ। ਜੇ ਤੁਸੀਂ ਲਗਵਾਉਣਾ ਚਾਹੁੰਦੇ ਹੋ ਤਾਂ ਲਗਵਾ ਸਕਦੇ ਹੋ। ਜਿਵੇਂ ਲਾਸਟ ਈਅਰ ਸਾਡੇ ਘਰ ਮੇਰੀ ਸਿਸਟਰ ਇਨ ਲਾਅ ਦੀ ਮੈਰਿਜ ਸੀਗੀ, ਅਸੀਂ ਨੇ ਇਹਦੇ ਸੂਟ ਰੈਡੀ ਕਰਵਾਏ ਸੀਗੇ। ਜਿੱਦਾਂ ਅਸੀਂ ਸਾਰਿਆਂ ਨੇ, ਜਿਵੇਂ ਮੈਂ, ਮੇਰੀ ਦਰਾਣੀ ਨੇ, ਨਣਦ ਨੇ, ਅਸੀਂ ਨੇ ਲਗਵਾਈ ਸੀ। ਜਿੱਦਾਂ ਮੰਮੀ ਹੋਰਾਂ ਨੇ, ਮਾਸੀ ਜੀ ਹੋਰਾਂ ਨੇ, ਸਾਡੀ ਚਾਚੀ ਜੀ ਹੋਰਾਂ ਨੇ, ਉਹਨਾਂ ਨੇ ਨਹੀਂ ਲਗਵਾਈ ਹੈਗੀ, ਉਹ ਵੀ ਨਾ ਉਹ ਤੋਂ ਉਹਨਾਂ ਨੇ ਪਾਇਆ, ਪਰ ਖਰਾਬ ਕੁਛ ਨਹੀਂ ਹੋਇਆ। ਪਰ ਉਹ ਕਹਿੰਦੇ ਅਸੀਂ ਲਾਈਨਿੰਗ ਨਹੀਂ ਲਗਵਾਉਂਦੇ ਹੈਗੇ, ਇੱਦਾਂ ਹੀ ਬਣਵਾਏ ਸੀਗੇ। ਅਸੀਂ ਰਿਸ਼ਤੇਦਾਰਾਂ ਦੇ ਵੀ ਤਿਆਰ ਕਰਵਾ ਕੇ ਦਿੱਤੇ ਸੀ, ਬਹੁਤ ਸੋਹਣੇ ਸੂਟ ਰੈਡੀ ਹੋਏ ਸੀਗੇ। ਇਹ ਵਿਦਆਊਟ ਲਾਈਨਿੰਗ ਤੋਂ ਵੀ ਬਣ ਜਾਂਦਾ ਅਤੇ ਲਾਈਨਿੰਗ ਨਾਲ ਵੀ। ਬਾਕੀ ਮੈਂ ਕਹਾਂਗੀ ਕਿ ਜ਼ਰੂਰ ਲਗਵਾ ਲਿਓ, ਗ੍ਰੇਸ ਜੀ ਬਣ ਜਾਂਦੀ ਹੈਗੀ ਇਹਦੀ ਸੂਟ ਦੀ, ਬਹੁਤ ਸੋਹਣੀ। ਮੈਂ ਤਾਂ ਲਾਈਨਿੰਗ ਲਗਵਾ ਕੇ ਬਣਾਇਆ ਸੀਗਾ, ਸ਼ਰਟ 'ਤੇ ਜ਼ਰੂਰ ਲਗਵਾ ਲਿਓ। ਲਓ ਜੀ, ਇਹ ਵੀ ਬਹੁਤ ਪਿਆਰਾ ਕਲਰ ਹੈ, ਬਹੁਤ ਸੋਹਣਾ ਕਲਰ ਹੈ। ਪਰਸਨਲੀ ਮੈਨੂੰ ਬਹੁਤ ਸੋਹਣਾ ਕਲਰ ਲੱਗਿਆ ਇਹ, ਬਹੁਤ ਸੋਹਣਾ ਕਲਰ ਹੈ। ਦੇਖੋ, ਸਟੱਫ ਤਾਂ ਦੇਖੋ ਇਹਦੀ ਹੈ ਹੀ ਬਹੁਤ ਅੱਛਾ, ਸਟੱਫ ਦੀ ਤਾਂ ਕੋਈ ਕੰਪਲੇਂਟ ਹੈ ਨਹੀਂ ਗੀ। ਆਪਾਂ ਲਾਸਟ ਈਅਰ ਇਹ ਸੇਲ ਕਰ ਚੁੱਕੇ ਆਂਗੇ, ਭੁਪਿੰਦਰਾ ਦੇ ਕੀਤਾ ਹੈਗਾ। ਦੇਖੋ, ਆਪਾਂ ਹੋਰ ਕਿਸੇ ਬ੍ਰੈਂਡ ਦਾ ਕੀਤਾ ਨਹੀਂ ਹੈਗਾ ਤੇ ਆਪਾਂ ਹੋਰ ਬ੍ਰੈਂਡ ਬਾਰੇ ਦੱਸ ਵੀ ਨਹੀਂ ਸਕਦੇ। ਦੇਖੋ, ਸਸਤੇ 'ਚ ਵੀ ਆ ਗਏ ਹੁਣ ਤਾਂ। ਦੇਖੋ, ਹਰ ਇੱਕ ਚੀਜ਼ ਦੀ ਕਾਪੀ ਬਣ ਜਾਂਦੀ ਹੈਗੀ, ਹਰ ਇੱਕ ਹਰ ਕੋਈ ਕੋਸ਼ਿਸ਼ ਕਰਦਾ ਜੀ ਹਰ ਇੱਕ ਚੀਜ਼ ਬਣਾਉਣ ਦੀ, ਹੈ ਨਾ? ਜਿਹੜੀ ਚੀਜ਼ ਜ਼ਿਆਦਾ ਡਿਮਾਂਡ ਤੇ ਹੋਵੇ, ਉਹ ਹਰ ਇੱਕ ਕਾਪੀਆਂ ਉਹਦੀਆਂ ਬਣਦੀਆਂ ਬਣਦੀਆਂ ਨੇਗੀਆਂ, ਪਰ ਜਿਹੜੀ ਚੀਜ਼ ਹੈ ਨਾ ਫਸਟ ਵਾਰ ਬਣ ਜਾਂਦੀ ਹੁੰਦੀ ਹੈਗੀ, ਉਹ ਚੀਜ਼ ਨਹੀਂ ਦੁਬਾਰਾ ਰਿਪੀਟ ਹੁੰਦੀ ਹੁੰਦੀ ਹੈਗੀ, ਕਦੇ ਵੀ ਨਹੀਂ ਬਣਦੀ ਹੁੰਦੀ ਹੈਗੀ ਉਹ। ਤੇ ਲਓ ਜੀ, ਆਪਾਂ ਕਿਸੇ ਨੂੰ ਗਲਤ ਮਾੜਾ ਨਹੀਂ ਕਹਾਂਗੇ, ਪਰ ਆਪਾਂ ਇਸ ਚੀਜ਼ ਨੂੰ ਸੇਲ ਕਰ ਚੁੱਕੇ ਹਾਂ, ਇਹਦੀ ਆਪਣੀ ਦੇਖ ਹੈ ਨਾ ਸ਼ੋਰਿਟੀ ਹੈਗੀ। ਤੇ ਜਿਹੜੀ ਚੀਜ਼ ਆਪਾਂ ਪਹਿਲਾਂ ਲੈ ਕੇ ਆਏ ਹਾਂ ਤੇ ਆਪਾਂ ਭੈਣਾਂ ਕੋਲੇ ਭੇਜ ਚੁੱਕੇ ਹਾਂ ਜਾਂ ਆਪ ਟਰਾਈ ਕਰ ਚੁੱਕੇ ਆਂਗੇ, ਸਭ ਤੋਂ ਵੱਡੀ ਗੱਲ ਹੈ ਮੈਂ ਖੁਦ ਅਸੀਂ ਆਪ ਖੁਦ ਟਰਾਈ ਕਰ ਚੁੱਕੇ ਆਂਗੇ, ਉਸ ਚੀਜ਼ ਦੀ ਆਪਣੇ ਕੋਲੇ ਸ਼ੋਰਿਟੀ ਹੋ ਜਾਂਦੀ ਹੈਗੀ, ਟਰਸਟੇਬਲ ਜਿਹਾ ਹੋ ਜਾਂਦਾ ਹੈਗਾ ਉਹ ਵਾਲਾ ਫੈਬਰਿਕ। ਤੇ ਲਓ ਜੀ, ਇਹ ਵਾਲਾ ਕਲਰ ਆ ਗਿਆ, ਬਹੁਤ ਸੋਹਣਾ ਇਹ ਵੀ, ਲਾਈਟ ਜਿਹਾ ਵੀ ਏਸੀ ਆ ਗਿਆ। ਇਹ ਕੁੜੀਆਂ ਵੀ ਪਾ ਸਕਦੀਆਂ ਨੇ ਤੇ ਆਂਟੀਆਂ ਵੀ ਪਾ ਸਕਦੀਆਂ ਨੇ। ਬਹੁਤ ਸੋਹਣੇ ਕਲਰ ਨੇਗੇ ਤੇ ਇਹਨਾਂ ਦਾ ਪ੍ਰਾਈਸ ਰਹੂਗਾ ਜੀ ਇੱਕ ਹਜ਼ਾਰ। ਉਸ ਦਿਨ ਇੱਕ ਹਜ਼ਾਰ ਪੱਚੀ ਸੀਗਾ, ਬਟ ਫਿਰ ਵੀ ਮੈਂ ਚਲੋ ਅੱਜ ਇੱਕ ਹਜ਼ਾਰ ਦੇ ਵਿੱਚ ਹੀ ਕਰ ਦਿੱਤੇ ਨੇਗੇ ਇਹ। ਸੋਨੂੰ ਇੱਕ ਹਜ਼ਾਰ ਦੇ ਵਿੱਚ ਇਹ ਸੂਟ ਜਿਹੜਾ ਤੁਸੀਂ ਸਾਡੇ ਕੋਲੋਂ ਲੈ ਸਕਦੇ ਹੋ, ਸ਼ਿਪਿੰਗ ਆਪਣੀ ਐਕਸਟਰਾ ਰਹੂਗੀ। ਇੱਕ ਇਹਨਾਂ ਦੀ ਇਹ ਜ਼ਰੂਰ ਹੈ ਜੀ ਵੀ ਇਹਨਾਂ ਦਾ weight ਥੋੜ੍ਹਾ ਜਿਹਾ ਕੁ ਹੁੰਦਾ ਹੈਗਾ, ਕਿਉਂਕਿ ਬਾਕੀ ਸਰਦੀ ਵਾਲੇ ਸੂਟਾਂ ਦਾ weight ਤਾਂ ਜ਼ਿਆਦਾ ਹੁੰਦਾ ਹੀ ਹੈਗਾ, ਹੈ ਨਾ? ਬਾਕੀ ਇਹਨਾਂ ਦਾ weight ਹੈਗਾ ਵੀ ਹੈਗਾ, ਤੇ ਇਹ ਚੀਜ਼ ਜ਼ਰੂਰ ਹੈ ਆਪਾਂ ਜਿਹੜੀ ਗੱਲ ਹੋਊਗੀ, ਕਿਉਂਕਿ ਇੱਕ ਸੂਟ ਤੇ ਹੀ ਕੋਸ਼ਿਸ਼ ਕਰਾਂਗੇ ਵੀ ਮੈਂ ਬਾਕੀ weight ਕਰਕੇ ਦਿਖਾ ਦਾਂਗੀ ਤੁਹਾਨੂੰ। weight machine ਹੈ ਆਪਣੇ ਕੋਲੇ, ਵੀ ਦੋ ਸੂਟ ਚੜ੍ਹਦੇ ਨੇ ਇੱਕ ਸ਼ਿਪਿੰਗ ਦੇ ਵਿੱਚ ਜਾਂ ਨਹੀਂ। ਵੈਸੇ ਮੈਨੂੰ ਲੱਗਦਾ ਨਹੀਂ ਹੈਗਾ ਵੀ ਚੜ੍ਹ ਜਾਣਗੇ ਇਹ ਦੋ ਸੂਟ, ਕਿਉਂਕਿ ਵੈਸੇ ਕਾਟਨ ਦੇ ਤਾਂ ਹੁਣ ਤਿੰਨ ਤਿੰਨ ਸੂਟ ਵੀ ਅਸੀਂ ਭੇਜ ਦਿੱਤੇ ਇੱਕ ਇੱਕ ਸ਼ਿਪਿੰਗ ਦੇ ਵਿੱਚ, ਬਟ ਇਹਨਾਂ ਦੇ ਵਿੱਚ ਨਹੀਂ ਜਾਣਗੇ, ਸ਼ਿਪਿੰਗ ਆਪਣੀ ਐਕਸਟਰਾ ਰਹੂਗੀ। ਤੇ ਆਪਣਾ ਨੰਬਰ ਹੈ nine two five three one one five zero three six, ਜਿਹਦੇ ਤੇ ਸਕਰੀਨਸ਼ਾਟ ਲੈ ਕੇ ਤੁਸੀਂ ਆਪਣਾ ਆਰਡਰ ਹੈ ਜਿਹੜਾ ਪਲੇਸ ਕਰ ਸਕਦੇ ਹੋਗੇ। ਜੇ ਕੋਈ ਵੀ ਕੁਐਰੀਜ਼ ਹੈਗੀ ਹਾਂ ਇਹਨੂੰ ਲੈ ਕੇ, ਫੈਬਰਿਕ ਨੂੰ ਲੈ ਕੇ, ਜਾਂ ਤੁਸੀਂ ਕਿਸੇ ਹੋਰ ਬ੍ਰਾਂਡ ਦਾ ਮੰਗਵਾਉਣਾ ਚਾਹੁੰਦੇ ਹੋਗੇ ਵੀ ਹਲਕਾ, ਤਾਂ ਉਹ ਵੀ ਮੈਨੂੰ ਜ਼ਰੂਰ ਮੈਸੇਜ ਕਰਿਓ, ਤੇ ਸੌ ਰੁਪਏ ਦਾ ਫਰਕ ਪਊਗਾ ਉਸ ਚੀਜ਼ ਮਗਰ, ਤੇ ਉਹ ਵੀ ਆਪਾਂ ਦੇਖਾਂਗੇ। ਬਾਕੀ ਮੈਂ ਕਦੇ ਵੀ ਇਹ ਚੀਜ਼ ਨਹੀਂ ਹੋਊਗੀ ਵੀ ਮੈਂ ਲਿਆ ਕੇ ਕੁਛ ਪਤਾ ਨਹੀਂ ਚੱਲਦਾ ਹੈਗਾ ਵੀ ਇਹ ਚੀਜ਼ਾਂ ਨੇ, ਬਟ ਆਪਾਂ ਜਿਹੜੀ ਚੀਜ਼ ਹੁੰਦੀ ਹੈ ਜੀ ਉਹੀ ਚੀਜ਼ ਦਿਖਾਉਂਦੇ ਆਂਗੇ ਤੇ ਉਹੀ ਚੀਜ਼ ਭੇਜ ਦਿਆਂਗੇ, ਕਿਉਂਕਿ ਇੰਨੇ ਕੁ ਨਾਲ ਕੋਈ ਫਰਕ ਪੈਂਦਾ ਨਹੀਂ ਹੁੰਦਾ ਹੈਗਾ, ਬਟ ਟਰਸਟ ਜਿਹਾ ਟੁੱਟ ਜਾਂਦਾ ਹੈਗਾ ਕਸਟਮਰ ਦਾ। ਆਪਾਂ ਟਰਸਟ ਨਹੀਂ ਤੁਹਾਡਾ ਤੋੜਨਾ ਚਾਹੁੰਦੇ ਹੈਗੇ, ਤੇ ਤੁਹਾਡੇ ਟਰਸਟ ਨੂੰ ਇੱਦਾਂ ਹੀ ਬਰਕਰਾਰ ਰੱਖਾਂਗੇ, ਜਿੱਦਾਂ ਆਪਣੇ ਪਹਿਲਾਂ ਚੀਜ਼ਾਂ ਜਾ ਰਹੀਆਂ ਨੇ, ਜਿਹੜੇ ਸੂਟ ਜਾ ਰਹੇ ਨੇਗੇ, ਸਾਰੀਆਂ ਭੈਣਾਂ ਨੂੰ ਪਸੰਦ ਵੀ ਆ ਰਹੇ ਨੇਗੇ। ਲਓ ਜੀ, ਇਹ ਵਾਲੇ ਕਲਰ ਅਵੇਲੇਬਲ ਨੇਗੇ ਆਪਣੇ ਕੋਲੇ, ਜਿਹੜਾ ਮਰਜ਼ੀ ਕਲਰ ਤੁਸੀਂ ਸਾਡੇ ਕੋਲੋਂ ਲੈ ਸਕਦੇ ਹੋਗੇ। Thank you ਜੀ।